ਆ ਦੇਖੋ ਜੀ ਐਂਟੀ ਰਾਈਡ ਪੰਜਾਬ ਪੁਲਿਸ ਤੁਸੀਂ ਭਾਈ ਜੀ ਪੰਜਾਬ ਪੁਲਿਸ ਦੇੋਂ ਕਿਉਂ ਆਏ ਹੋ ਇਥੋਂ ਇਹ ਡੰਡਾ ਤੁਹਾਡੀ ਮਕਲਾਸਤੀ ਦਾ ਫੜਿਆ ਹੋਇਆ ਇਹ ਕਿਉਂ ਆਏ ਹੋ ਸਾਡੇ ਨੂੰ ਬਲੈਕ ਤਾਂ ਹੀ ਆਏ ਆ ਆ ਐਂਟੀ ਰਾਈਡ ਪੰਜਾਬ ਪੁਲਿਸ ਇਹ ਝੂਠੇ ਦਾਵੇ ਕਰਦੇ ਨੇ ਕਿ ਅਸੀਂ ਬੱਚਿਆਂ ਦੇ ਨਾਲ ਨੇ ਆ ਜਿਹੜੇ ਡੰਡੇ ਨੇ ਇਹਨਾਂ ਨੇ ਮਾਰ ਮਾਰ ਕੇ ਸਾਡੀਆਂ ਲਾਸ਼ਾਂ ਪਾੜੀਆਂ ਭਾਈ ਜੀ ਆ ਦੇਖੋ ਆ ਦੇਖੋ ਆ ਦੇਖੋ ਆ ਦੇਖੋ ਤੁਸੀਂ ਆ ਦੇਖੋ ਡੰਡਾ ਮਾਰਿਆ ਆ ਆ ਦੇਖੋ ਬੇਨਤੀ ਕਰਨਾ ਚਾਹੁੰਨਾ ਧੋਗਲੇ ਚਿਹਰੇ ਨਾ ਦਿਖਾਓ ਇੱਕ ਰੋ ਸਾਨੂੰ ਸਾਡੀ ਸਟੇਟ ਮਾਰਨ ਤੇ ਲੱਗੀ ਹੋਈ ਐ ਸਾਨੂੰ ਸੈਂਟਰਲ ਮਾਰਨ ਤੇ ਲੱਗਿਆ ਹੋਇਆ ਅਸੀਂ ਜਾਈਏ ਕਿੱਥੇ ਯਾਰ ਸ਼ਰਮ ਆਉਣੀ ਚਾਹੀਦੀ ਐ ਪਾਜੀ ਪੰਜਾਬ ਪੁਲਿਸ ਨੇ ਮਾਰੇ ਤੁਹਾਡੇ ਪੰਜਾਬ ਪੁਲਿਸ ਨੇ ਮਾਰੇ ਆ ਪੰਜਾਬ ਬਈ ਤੁਹਾਨੂੰ ਕਿਹਨੇ ਕਿਹਨੇ ਭੇਜਿਆ ਜੀ ਨਹੀਂ ਭੇਜਿਆ ਕਿਹਨੇ ਭੇਜਿਆ ਤੁਹਾਨੂੰ ਦੱਸੋ ਜੀ ਬਈ ਤੇ ਜੀ ਇਹ ਨਾਮ ਤਾਂ ਦੱਸੋ ਕਿਹਨੇ ਭੇਜਿਆ ਕੋਈ ਜਵਾਬ ਨਹੀਂ ਹੋਇਆ ਆ ਪੰਜਾਬ ਪੁਲਿਸ ਨੂੰ 70 ਮਾੜੀ ਵਾਲੇ ਤੋਂ ਭੇਜਿਆ ਭਈ ਇਹ ਡਾਂਗ ਕਾਦੇ ਵੜੀਆ ਪੰਜਾਬ ਪੁਲਿਸ ਤੋਂ ਦੇ ਉਹ ਪੰਜਾਬ ਪੁਲਿਸ ਦੀ ਆ ਦੇਖ ਬਾਈ ਤੁਹਾਡੀ ਗਲਤੀ ਨਹੀਂ ਹੈ ਭਗਵੰਤ ਮਾਨ ਗਲਤੀ ਭਗਵੰਤ ਮਾਨ ਦੇ ਦੋਗਰੇ ਚਲੇ ਆਉਂ ਪਰ ਨਹੀਂ ਇਹ ਡਿਊਟੀ ਦੇ ਪ੍ਰਬੰਧ ਨੇ ਪਰ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਅੱਜ ਚੰਡੀਗੜ੍ਹ ਦੀ ਧਰਤੀ ਤੇ ਪੰਜਾਬ ਦੇ ਨੌਜਵਾਨਾਂ ਦੇ ਸਿਰ ਫਾੜਨ ਵਾਸਤੇ ਖੜੇ ਕੀਤੇ ਨੇ ਇਹ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਾਹਿਬ ਇਹ ਦੋਗਲੀਆਂ ਗੱਲਾਂ ਕਿਉਂ ਕਿਉਂ ਸਟੇਟ ਸਾਨੂੰ ਮਰਵਾਉਣਾ ਚਾਹੁੰਦੀ ਹੈ ਕਿਉਂ ਸਟੇਟ ਸਾਨੂੰ ਮਰਵਾਉਣਾ ਚਾਹੁੰਦੀ ਹੈ ਜਦੋਂ ਅਸੀਂ ਸਟੇਟ ਦੀ ਉਹ ਗੱਲ ਕਰ ਰਹੇ ਹਾਂ ਇਹਨਾਂ ਦਾ ਕੋਈ ਕਸੂਰ ਨਹੀਂ ਹੈ ਅਸੀਂ ਵੀ ਇਹਨਾਂ ਵਾਂਗੂ ਬਣਨਾ ਚਾਹੁੰਦੇ ਹਾਂ ਪਰ ਅਸੀਂ ਇੱਥੋਂ ਹੀ ਪੜ੍ਹ ਕੇ ਬਣਾਂਗੇ ਜੇ ਸੈਨੇਟ ਬਹਾਲ ਹੋਊਗਾ ਕਿਸੇ ਕੇ ਸਾਥ ਹੈ ਕਿ ਡਿਊਟੀ ਹੈ ਸਰ ਡਿਊਟੀ ਹੈ ਇਹ ਦੇਖੋ ਇਹ ਦੇਖੋ ਅਗਿਆਗਰ ਮੇਰੇ ਮਾਰेंगे ਸਰ ਮੇਰੀ ਤਾਂ ਚੰਬੜੀ ਉਤਰ ਕੇ ਇਸ ਕੇ ਸਾਥ ਚਲ ਜਾਏਗੀ